ਤੜਕੇ ਉੱਠਦੇ ਹੋ, ਚਾਹ ਧਰਦੇ ਹੋ ਪਾਣੀ ਨਾਲ, ਆਟਾ ਗੁੰਨਦੇ ਹੋ ਪਾਣੀ ਨਾਲ, ਦਾਲ ਸਬਜ਼ੀ ਧਰਦੇ ਹੋ ਪਾਣੀ ਨਾਲ, ਪੀਂਦੇ ਹੋ ਪਾਣੀ ਹੈ, ਪਸ਼ੂਆਂ ਨੂੰ ਪਿਆਉਂਦੇ ਹੋ ਪਾਣੀ ਹੈ, ਫਸਲਾਂ ਨੂੰ ਲਾਉਂਦੇ ਹੋ ਪਾਣੀ ਹੈ। ਗੁਰਬਾਣੀ ਕਹਿੰਦੀ ਹੈ, ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਏ। ਪਹਿਲਾਂ ਪਾਣੀ ਹੈ, ਫਿਰ ਜੀਵਨ ਹੈ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹੱਤ। ਪਾਣੀ ਪਿਓ ਆ, ਧਰਤੀ ਮਾਂ ਹੈ। ਜੇ ਪਾਣੀ ਪਿਓ ਤੇ ਧਰਤੀ ਮਾਂ ਦਾ ਸੁਮੇਲ ਹੁੰਦਾ, ਫਿਰ ਜੀਵਨ ਦੀ ਉਤਪਤੀ ਹੋਈ। ਦੁਨੀਆ ਦੇ ਦੋ ਚੀਜ਼ਾਂ ਦੀ ਕੀਮਤ ਆ, ਮਿੱਟੀ ਤੇ ਪਾਣੀ। ਜਿਹੜੀ ਕੌਮ ਕੋਲੇ ਆਪਣੀ ਮਿੱਟੀ ਤੇ ਆਪਣੇ ਪਾਣੀ ਨੇ, ਉਹ ਕੌਮ ਦੁਨੀਆ ਤੇ ਰਾਜ ਕਰੂਗੀ ਤੇ ਰਾਜ ਕੀਤਾ। ਸਾਡੇ ਕੋਲ ਜ਼ਰਖੇਜ਼ ਮਿੱਟੀ ਵੀ ਆ, ਸਾਡੇ ਕੋਲੇ ਅੰਮ੍ਰਿਤ ਵਰਗੇ ਪਾਣੀ ਵੀ ਨੇ। ਉਹ ਪਾਣੀ, ਉਹ ਦਰਿਆ ਸਤਿਗੁਰ ਦਸ਼ਮੇਸ਼ ਪਿਤਾ ਨੇ ਜਿਹੜੇ ਦਰਿਆ ਦੇ ਵਿੱਚੋਂ ਪਾਣੀ ਲੈ ਕੇ ਸਤ।